ਤੁਸੀਂ ਦੇਖ ਸਕਦੇ ਹੋ ਕਿ ਅਮਨਦੀਪ ਅਰੋੜਾ, ਐਮਐਲਏ ਅਮਨਦੀਪ ਅਰੋੜਾ ਮੋਗਾ ਤੋਂ ਨੇ, ਉਹਨਾਂ ਦੇ ਨਾਲ ਉਹਨਾਂ ਦੇ ਵਰਕਰਸ ਵੀ ਆਏ ਨੇ ਤੇ ਨਾਲ ਹੀ ਜੇ ਅਸੀਂ ਗੱਲ ਕਰੀਏ ਕਿ ਉਹ ਮਹਿਲਾ ਵਿੰਗ ਦੇ ਪ੍ਰਧਾਨ ਨੇ ਤੇ ਉਹਨਾਂ ਦੇ ਹੋਰ ਵੀ ਵਰਕਰ ਉਹਨਾਂ ਦਾ ਸਹਿਯੋਗ ਦੇ ਰਹੇ ਨੇ। ਅਮਨਦੀਪ ਅਰੋੜਾ ਜੀ ਇੱਥੇ ਟਰੱਕ ਭਰ ਕੇ ਲੈ ਕੇ ਆਏ ਨੇ ਰਾਸ਼ਨ ਦਾ, ਰਸਦ ਦਾ ਤੇ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਸ ਦੇ ਨਾਲ ਹੀ ਜੇ ਅਸੀਂ ਗੱਲ ਕਰੀਏ, ਮੈਂ ਮੇਰੇ ਕੈਮਰਾਮੈਨ ਨੂੰ ਦਰਖਾਸਤ ਕਰਾਂਗੀ ਕਿ ਉਹ ਮੇਰੇ ਪਿੱਛੇ ਦੀਆਂ ਜੋ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਹੈ ਇਸ ਵਕਤ। ਇਹ ਪਾਣੀ ਕਿਤੇ ਨਾ ਕਿਤੇ ਹਰ ਇੱਕ ਵਰਗ ਨੂੰ ਮਾਰ ਕਰ ਰਿਹਾ ਹੈ। ਉਮੀਦ ਕਰਦੇ ਹਾਂ ਕਿ ਜੋ ਇੱਥੇ ਦੇ ਲੋਕ ਨੇ ਉਹ ਸੁਰੱਖਿਅਤ ਹੋਣਗੇ, ਪਰ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਦੇ ਰਹੋ ਸਾਡਾ ਚੈਨਲ Punjabi Link Media. ਆਓ ਚੱਲੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਜਸਵਿੰਦਰ ਸਿੰਘ ਕੌਂਸਲਰ ਜੀ, ਮੈਂ ਮੋਗੇ ਤੋਂ ਐਮਸੀ ਹਾਂ ਜੀ ਮੌਜੂਦਾ।
ਜੀ।
ਅਸੀਂ ਐਮਐਲਏ ਸਾਹਿਬ ਦੇ ਨਾਲ ਆਏ ਹਾਂ ਜੀ ਰਾਸ਼ਨ ਲੈ ਕੇ। ਸਾਡੀ ਮੈਡਮ ਮਤਲਬ ਮੇਰਾ ਖਿਆਲ ਆ ਵੀ ਬੁੱਧਵਾਰ ਤੋਂ ਲੈ ਕੇ ਲਗਾਤਾਰ ਅਸੀਂ ਰੋਜ਼ ਆ ਰਹੇ ਹਾਂ, ਹਰ ਦਿਨ ਕਿਤੇ ਕਿਹੜੇ ਹਲਕੇ 'ਚ ਜਾਂਦੇ ਹਾਂ, ਕਿਤੇ ਕਿਹੜੇ ਹਲਕੇ 'ਚ ਜਾਂਦੇ ਹਾਂ।
ਜੀ।
ਹੜ੍ਹ ਪੀੜਤਾਂ ਲਈ ਕੁਦਰਤ ਦੀ ਮਾਰ ਆ ਜੀ, ਇਹ ਤੇ ਕੋਈ ਕੁਛ ਇਹ 'ਚ ਕਰ ਨਹੀਂ ਸਕਦਾ।
ਜੀ।
ਤੇ ਪਰ ਜਿੰਨੀ ਵੀ ਸਾਥੋਂ ਸਾਡੇ ਐਮਐਲਏ ਸਾਹਿਬ ਜਾਂ ਸਾਡੀ ਸਰਕਾਰ ਮਦਦ ਕਰ ਰਹੀ ਆ ਤੇ ਅਸੀਂ ਲੋੜਵੰਦ ਲੋਕਾਂ ਤਾਈਂ ਜਿੰਨੀ ਵੀ ਚੀਜ਼ ਸਾਥੋਂ ਪਹੁੰਚਾਈ ਜਾਂਦੀ, ਸਾਡੇ ਐਮਐਲਏ ਸਾਹਿਬ ਪਹੁੰਚਾ ਰਹੇ, ਅਸੀਂ ਨਾਲ ਉਹਨਾਂ ਦੀ ਸਾਰੀ ਟੀਮ ਨਾਲ ਲੱਗੇ ਹੋਏ ਹਾਂ ਜੀ।
ਜੀ। ਜੇਕਰ ਗੱਲ ਕਰੀਏ ਕਿ ਅਮਨਦੀਪ ਅਰੋੜਾ ਜੋ ਕਿ ਐਮਐਲਏ ਨੇ ਮੋਗਾ ਦੇ, ਉਹਨਾਂ ਦਾ ਹੋਰ ਵੀ ਕੋਈ ਲੋਕ ਸਹਿਯੋਗ ਕਰ ਰਹੇ ਨੇ ਕਿ ਸਿਰਫ ਉਹ ਪਾਰਟੀ ਦੀ ਮਦਦ ਨਾਲ ਲੋਕਾਂ ਦੇ ਹਿੱਤ ਵਿੱਚ ਖੜ ਰਹੇ ਨੇ?
ਨਹੀਂ ਜੀ, ਉਹ ਵੈਸੇ ਤਾਂ ਪਾਰਟੀ ਵੀ ਪੂਰੀ ਹੈਲਪ ਕਰ ਰਹੀ ਹੈ ਤੇ ਵੈਸੇ ਆਮ ਲੋਕ ਵੀ ਜਿਹੜੇ ਨਾਲ ਸਹਿਯੋਗ ਕਰ ਰਹੇ ਉਹਨਾਂ ਦੇ, ਕੋਈ ਆਟਾ ਦੇ ਗਿਆ, ਕੋਈ ਹੋਰ ਵੀ ਕੋਈ ਪਾਣੀ ਦੇ ਗਿਆ।
ਜੀ।
ਜਿੰਨੀ ਵੀ ਆਮ ਲੋਕ ਵੀ ਨਾਲ ਸਹਾਇਤਾ ਕਰ ਰਹੇ, ਸਰਕਾਰ ਵੀ ਪੂਰੀ ਨਾਲ ਤਨਦੇਹੀ ਨਾਲ ਸਾਡੇ ਨਾਲ ਲੱਗੀ ਹੋਈ ਆ ਵੀ ਅਸੀਂ ਹੜ੍ਹ ਪੀੜਤਾਂ ਲਈ ਲੋਕਾਂ ਨੂੰ ਬਚਾ ਸਕੀਏ, ਅਸੀਂ ਘਰ ਘਰ ਤੱਕ ਰਾਸ਼ਨ ਪਹੁੰਚਾ ਸਕੀਏ। ਵੀ ਜਿੰਨਾ ਤੱਕ ਪਹੁੰਚਿਆ ਆਲਰੇਡੀ ਉਹਦਾ, ਜਿੰਨਾ ਤੱਕ ਨਹੀਂ ਪਹੁੰਚਿਆ ਸਾਡੀ ਕੋਸ਼ਿਸ਼ ਆ ਵੀ ਉੱਥੋਂ ਤੱਕ ਅਸੀਂ ਪਹੁੰਚ ਕੇ ਰਾਸ਼ਨ ਪਹੁੰਚਾਈਏ ਜੀ।
ਜੀ। ਉਹਨਾਂ ਲੋਕਾਂ ਤੱਕ ਕੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੋ ਜੋ ਕਹਿੰਦੇ ਕਿ ਸਰਕਾਰਾਂ ਨਿਕੰਮੀਆਂ ਨੇ, ਸਰਕਾਰਾਂ ਕੁਝ ਨਹੀਂ ਕਰ ਰਹੀਆਂ?
ਦੇਖੋ ਜੀ, ਇਹ ਤਾਂ ਸਰਕਾਰਾਂ ਪੋਲੀਟੀਕਲ ਇੱਕ ਦੂਜੇ ਤੇ ਦੋਸ਼ ਅੱਜ ਤੱਕ ਲਾਉਂਦੇ ਆਏ, ਲੱਗਦੇ ਰਹਿਣੇ ਆ, ਅੱਗੇ ਵੀ ਲੱਗੀ ਜਾਣੇ ਆ।
ਬਿਲਕੁਲ।
ਉਹ ਤਾਂ ਇੱਕ ਪੋਲੀਟੀਕਲ ਇੱਕ ਭੰਡਣ ਲਈ ਉਹਨਾਂ ਉੱਤੇ ਰਾਹਦਾਰੀ ਹੁੰਦੀ ਆ। ਇਹ ਤਾਂ ਲੋਕਾਂ ਨੂੰ ਪਤਾ, ਜਾਗਰੂਕ ਲੋਕ ਖੜੇ ਆ, ਵੇਖੀ ਜਾਂਦੇ, ਸਾਡੇ ਮੰਤਰੀ ਤੱਕਰ, ਸਾਡੇ ਐਮਐਲਏ ਸਾਹਿਬ ਦੇ, ਜਿੰਨੀ ਪਾਰਟੀ ਦੇ ਸਾਰੇ ਤਨਦੇਹੀ ਨਾਲ ਲੱਗੇ ਪਏ ਆ ਜੀ, ਸਰਕਾਰ ਦਾ ਨਾਲ ਪੂਰਾ ਸਹਿਯੋਗ ਆ ਜੀ।
ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਕਰਮਜੀਤ ਜੀ।
ਜੀ, ਅੱਜ ਤੁਹਾਡੇ ਨਗਰ ਖੇੜੇ 'ਚ ਐਮਐਲਏ ਮੋਗਾ ਪਹੁੰਚੇ ਨੇ, ਤੁਹਾਡੇ ਕੀ ਵਿਚਾਰ ਨੇ?
ਸਾਡਾ ਵਿਚਾਰ ਆ ਜੀ, ਜੋ ਪਾਣੀ ਆਇਆ ਜੀ, ਬਹੁਤ ਮਾੜੀ ਗੱਲ ਹੋਈ।
ਜੀ।
ਤੇ ਮੋਗੇ ਤੋਂ ਐਮਐਲਏ ਸਾਹਿਬ ਆਏ ਆ, ਰਾਸ਼ਨ ਲੈ ਕੇ ਆਏ ਆ, ਪਰ ਜੋ ਹਾਲਾਤ ਵੇਖਦੇ ਆ ਬਹੁਤ ਮਾੜੇ ਆ ਜੀ।
ਜੀ।
ਪਾਣੀ ਵੇਖ ਕੇ ਇੰਨਾ ਹਾਲਾਤ ਲੱਗਦੇ ਆ। ਸਾਡੇ ਸਰਪੰਚ ਪੰਚ ਨਾਲ ਆਏ ਆ, ਮੈਂਬਰ ਪੰਚਾਇਤ ਵੀ ਆਏ ਆ ਬੀਬੀਆਂ ਵੀ ਆਈਆਂ, ਸਰਪੰਚ ਸਾਹਿਬ ਵੀ ਨਾਲ ਆਏ ਆ।
ਜੀ।
ਅਸੀਂ ਰਾਸ਼ਨ ਲੈ ਕੇ ਆਏ ਆ। ਅਸੀਂ ਕਹਿੰਦੇ ਰਾਸ਼ਨ ਉਹਨਾਂ ਨੂੰ ਮਿਲਣਾ ਚਾਹੀਦਾ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਲੋੜਵੰਦ ਆ।
ਬਿਲਕੁਲ।
ਤੇ ਦੂਜਿਆਂ ਨੂੰ ਨਹੀਂ ਵਿਚਾਰਿਆਂ ਨੂੰ, ਜਿਹਨਾਂ ਕੋਲ ਹੈਗਾ ਸਮਾਨ ਉਹ ਵਿਚਾਰੇ ਆਪਦਾ ਉਸ ਹਿਸਾਬ ਨਾਲ ਦਿੱਤਾ ਜਾਵੇ, ਜਿਸ ਹਿਸਾਬ ਨਾਲ ਲੋਕਾਂ ਕੋਲ ਹੈ ਨਹੀਂ ਉਹਨਾਂ ਨੂੰ ਦਿੱਤਾ ਜਾਵੇ। ਅਸੀਂ ਐਮਐਲਏ ਸਾਹਿਬ ਦੇ ਨਾਲ ਮੋਗੇ ਤੋਂ ਆਏ ਆ, ਪਰ ਸਾਡਾ ਅਸੀਂ ਵੇਖ ਕੇ ਹਾਲਾਤ ਇੰਨਾ ਸਾਨੂੰ ਲੱਗਦਾ ਵੀ ਬਹੁਤ ਦੁੱਖ ਵਾਲੀ ਗੱਲ ਆ।
ਜੀ।
ਹਾਂਜੀ ਹਾਂਜੀ।
ਜੇ ਅਸੀਂ ਗੱਲ ਕਰੀਏ ਕਿ ਜਿਵੇਂ ਅਕਸਰ ਆਪਾਂ ਵੀਡੀਓਜ਼ ਵਿੱਚ ਵਾਇਰਲ ਹੁੰਦਾ ਹੋਇਆ ਦੇਖ ਰਹੇ ਹਾਂ ਕਿ ਸਰਕਾਰਾਂ ਨਿਕੰਮੀਆਂ ਨੇ, ਸਰਕਾਰਾਂ ਕੁਝ ਕਰ ਨਹੀਂ ਰਹੀਆਂ, ਉੱਥੇ ਹੀ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਐਮਐਲਏ, ਉਹ ਅੱਜ ਪਹੁੰਚੇ ਨੇ, ਉਸ ਬਾਰੇ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਉਹ ਦੋਸ਼ ਸਹੀ ਲੱਗ ਰਹੇ ਨੇ ਜਾਂ ਗਲਤ ਲੱਗ ਰਹੇ ਨੇ?
ਜੀ, ਲੋਕਾਂ ਤੇ ਜੋ ਬੋਲਣਾ ਬੋਲੀ ਜਾਂਦਾ, ਸਾਡਾ ਮੰਤਰੀ ਸਾਹਿਬ ਆਪ ਵੰਡੀ ਜਾਂਦਾ ਸਮਾਨ ਜੀ, ਕੋਲੇ ਖੜ ਕੇ ਵੰਡੀ ਜਾਂਦੇ ਜੀ।
ਜੀ।
ਉਹਨਾਂ ਦੇ ਪਬਲਿਕ ਕਹਿੰਦੀ ਹੈ ਵੀ ਮੰਤਰੀ ਸਾਹਿਬ ਕੋਲੇ ਖੜੇ ਆ, ਕੋਈ ਉਹਨਾਂ ਨਾਲ ਗਨਮੈਨ ਨਹੀਂ, ਕੋਈ ਕੁਛ ਨਹੀਂ ਜੀ। ਤੇ ਉਹਨਾਂ ਦੇ ਵਧੀਆ ਉਹ ਪਿੰਡ ਵਾਲੇ ਲੋਕ ਕਹਿੰਦੇ ਆ, ਅਸੀਂ ਨਹੀਂ ਕਹਿੰਦੇ ਜੀ। ਅਸੀਂ ਤਾਂ ਮੋਗੇ ਤੋਂ ਆ ਕੇ ਮੰਤਰੀ ਸਾਹਿਬ ਨੂੰ ਵੇਖ ਰਹੇ ਹਾਂ ਵੀ ਬਹੁਤ ਜ਼ੋਰ ਨਾਲ ਸਮਾਨ ਵਧੀਆ ਵੰਡ ਰਹੇ ਆ। ਉਹਨਾਂ ਨੇ ਇੱਥੇ ਸਾਡੇ ਨਾਲ ਸਾਥ ਦੇ ਕੇ ਸਾਨੂੰ ਸਮਾਨ ਵੰਡਿਆ ਜੀ।
ਪਾਣੀ ਦਾ ਲੈਵਲ ਜਿਹੜਾ ਵਾ ਪਿਛਲੇ 3-4 ਦਿਨਾਂ ਤੋਂ ਘਟਣ ਦੀ ਬਜਾਏ, ਕਿਉਂਕਿ ਬਰਸਾਤ ਹੁੰਦੀ ਪਈ, ਬਰਸਾਤ ਕਰਕੇ ਉਹ ਪਾਣੀ ਫੇਰ ਕੱਲ੍ਹ ਨਾਲੋਂ ਕੋਈ ਫੁੱਟ 2 ਫੁੱਟ ਵਧਿਆ ਹੀ ਆ। ਬਾਕੀ ਕਿਸਾਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਸਾਡੇ ਪਰਿਵਾਰ ਨੇ, ਅਸੀਂ ਆਪਦੇ ਪਰਿਵਾਰਾਂ ਨਾਲ ਲਗਾਤਾਰ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ। ਅੱਜ ਲਗਭਗ 20-25 ਦਿਨ ਹੋ ਗਏ ਆ ਪਾਣੀ ਚੱਲਦੇ ਨੂੰ, ਹੜ੍ਹ ਆਇਆਂ ਨੂੰ। ਉਦਣ ਦਾ ਹੀ, ਜਿਸ ਦਿਨ ਦੇ ਹੀ ਹੜ੍ਹ ਆਏ ਆ, ਪਹਿਲੇ ਦਿਨ ਤੋਂ ਹੀ ਦਾਸ ਨਿਮਾਣਾ ਤੇ ਨਿਤਾਣਾ ਬਣ ਕੇ ਰਾਤ ਦੇ 2-2 ਵਜੇ ਤੱਕ ਵੀ ਅਸੀਂ ਇਹਨਾਂ ਦੇ ਕੋਲ ਰਹੇ ਹਾਂ ਤੇ ਜੋ ਘਰ ਵਰਤੋਂ ਦੀਆਂ ਚੀਜ਼ਾਂ ਦੀ ਜ਼ਰੂਰਤ ਸੀ ਇਹਨਾਂ ਪਰਿਵਾਰਾਂ ਨੂੰ, ਅਸੀਂ ਹਰੇਕ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਆ। ਪਸ਼ੂਆਂ ਵਾਸਤੇ ਚੋਕਰ, ਫੀਡ, ਸਾਈਲੇਜ, ਪਰਿਵਾਰਾਂ ਵਾਸਤੇ ਕਰਿਆਨੇ ਦਾ ਸੌਦਾ, ਖਾਣ ਵਾਸਤੇ ਰੋਟੀ ਲਈ ਆਟਾ, ਜੋ ਚੀਜ਼ ਚਾਹੀਦੀ ਸੀ ਅਸੀਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਹੀ ਇਹਨਾਂ ਭੈਣ ਭਰਾਵਾਂ ਦੇ ਸੰਪਰਕ 'ਚ ਰਹੇ ਹਾਂ। ਬਾਕੀ ਜਿੰਨੀਆਂ ਸੰਪਰਦਾਵਾਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਜਿਹਨੇ ਕੰਮ ਕੀਤਾ ਹੋਵੇ ਨਾ, ਉਹਦਾ ਧੰਨਵਾਦ ਕਰਨਾ ਚਾਹੀਦਾ। ਸਾਡੇ ਸੰਪਰਦਾ ਇੱਥੇ ਸਰਹਾਲੀ ਸਾਹਿਬ ਵਾਲੇ ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਸੰਤ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ, ਸਾਡੇ ਸੁਰ ਸਿੰਘ ਤੋਂ ਬਾਬਾ ਅਵਤਾਰ ਸਿੰਘ ਜੀ, ਸਾਡੇ ਘਰਿਆਲੇ ਵਾਲੇ ਬਾਬਾ ਅਵਤਾਰ ਸਿੰਘ ਜੀ, ਨਾਲ ਸਾਡੇ ਤਰਨਤਾਰਨ ਤੋਂ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਸਾਰਿਆਂ ਦੀਆਂ ਸੰਪਰਦਾਵਾਂ ਜਥੇਬੰਦੀਆਂ ਇੱਥੇ ਮਦਦ ਕਰਦੇ ਪਏ ਆ, ਲੰਗਰ ਲਾਏ ਆ, ਬੰਨ ਜਿੱਥੋਂ ਭੋਰਾ ਵੀ ਰਿਸਦਾ ਆ ਉੱਥੇ ਤੋੜੇ ਲਾ ਕੇ, ਜਾਲ ਬੰਨ੍ਹ ਕੇ ਸਾਰੇ ਬੰਨ ਬਚਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਨਾਲ ਸਰਕਾਰ ਵੱਲੋਂ ਵੀ ਜਿੰਨਾ ਮਤਲਬ ਤੋੜਿਆਂ ਦੀ ਲੋੜ ਪੈਂਦੀ ਪਈ ਆ, ਜਿੰਨਾ ਡੀਜ਼ਲ ਮੱਚਦਾ ਪਿਆ, ਇੱਕ ਇੱਕ ਲੀਟਰ, ਇੱਕ ਇੱਕ ਤੁਪਕਾ ਜਿਹੜਾ ਵਾ ਉਹ ਸਰਕਾਰ ਵੱਲੋਂ ਡੀਜ਼ਲ ਦਾ ਜਿੰਨਾ ਬੰਨ ਬਣਾਉਣ ਤੇ ਲੋੜ ਪਈ ਆ, ਟਰੈਕਟਰਾਂ ਦੇ ਵਿੱਚ ਡੀਜ਼ਲ ਸਾਰਾ ਸਰਕਾਰੀ ਤੌਰ ਤੇ ਆਇਆ। ਫਿਰ ਜਿਹੜੇ ਕਰੇਟ ਬੱਝਦੇ ਆ ਲੋਹੇ ਦੀ ਤਾਰ ਦੇ, ਜਾਲੀ ਦੇ, ਉਹ ਟੈਕਨੀਕਲ ਬੰਦਿਆਂ ਤੋਂ ਬਿਨਾਂ ਨਹੀਂ ਬੱਝ ਸਕਦੇ, ਉਹ ਸਾਡੇ ਸਰਕਾਰੀ ਬੰਦੇ ਆ ਕੇ ਬੰਨ੍ਹਦੇ ਪਏ ਆ। ਉਹ ਸਾਰੀ ਤਾਰ, ਸਾਰੇ ਕਰੇਟ, ਉਹ ਵੀ ਸਾਰੇ ਸਰਕਾਰੀ ਤੌਰ ਤੇ ਆਉਂਦੇ ਪਏ ਆ। ਸਰਕਾਰ ਹਰ ਪੱਖੋਂ ਇਹਨਾਂ ਕਿਸਾਨ ਵੀਰਾਂ ਦੇ ਨਾਲ ਆ। ਤੇ ਵੇਖੋ, ਕਿਸਾਨ ਕੋਈ ਇੱਕ ਕਮਿਊਨਿਟੀ ਦਾ ਨਹੀਂ ਹੁੰਦਾ। ਇੱਥੇ ਐਸਸੀ ਸਿੰਘਾਂ ਨੂੰ ਵੀ ਜ਼ਮੀਨ ਅਲਾਟਮੈਂਟ ਹੋਈ ਆ। ਜਦੋਂ 47 ਤੋਂ ਬਾਅਦ ਮੁਰੱਬੇਬੰਦੀ ਹੋਈ ਆ, ਉਹਦੇ ਵੇਲੇ ਇੱਥੇ ਐਸਸੀ ਭਰਾਵਾਂ ਨੂੰ ਵੀ ਜ਼ਮੀਨ ਅਲਾਟ ਹੋਈ ਆ। ਇੱਥੇ ਸਾਡੇ ਮਿਸਤਰੀ ਸਿੰਘ ਵੀ ਖੇਤੀ ਕਰਦੇ ਆ, ਮਿਸਤਰੀ ਸਿੰਘਾਂ ਕੋਲ ਵੀ ਜ਼ਮੀਨ ਹੈਗੀ ਆ। ਇੱਥੇ ਹਿੰਦੂ ਪਰਿਵਾਰਾਂ ਦੇ ਜੀ ਵੀ ਹੈ ਜਿਨ੍ਹਾਂ ਕੋਲ ਇੱਥੇ ਦਰਿਆ ਦੇ ਵਿੱਚ ਜ਼ਮੀਨ ਆ। ਇੱਥੇ ਜੱਟ ਬਰਾਦਰੀ ਵੀ ਹੈਗੀ। ਇੱਥੇ ਹਰ ਕਮਿਊਨਿਟੀ ਕੋਲ ਜ਼ਮੀਨ ਆ। ਕਿਸਾਨ ਕੋਈ ਇੱਕ ਭਾਈਚਾਰੇ ਦਾ ਨਹੀਂ ਹੁੰਦਾ, ਕਿਸਾਨ ਸਾਰਿਆਂ ਦਾ ਸਾਂਝਾ ਹੁੰਦਾ ਤੇ ਸਾਰੀਆਂ ਬਰਾਦਰੀਆਂ ਦੇ ਹੁੰਦੇ। ਤੇ ਇਹਨਾਂ ਕਿਸਾਨਾਂ ਨਾਲ ਸਾਡਾ ਵਾਅਦਾ ਆ, ਹੁਣ ਵੀ ਇਹਨਾਂ ਦੀ ਮਦਦ ਕਰਨੀ ਆ। ਮੁਆਵਜ਼ੇ ਦਾ ਇੱਕ ਇੱਕ ਰੁਪਈਆ ਇਹਨਾਂ ਭਰਾਵਾਂ ਦੇ ਖਾਤੇ 'ਚ ਆਊਗਾ। ਉਹਦੇ ਬਾਅਦ ਵੱਡੀ ਲੋੜ ਪੈਣੀ ਆ ਜਦੋਂ ਇਹ ਪਾਣੀ ਲੱਥਣਾ ਆ, ਜਦੋਂ ਜ਼ਮੀਨਾਂ ਪੱਧਰੀਆਂ ਕਰਨ ਦੀ ਲੋੜ ਪੈਣੀ ਆ, ਕਿਉਂਕਿ ਇਹ ਜ਼ਮੀਨਾਂ ਹੁਣ ਵੀ ਪਾਣੀ ਲੈ ਜੇ ਨਾ, ਮੈਨੂੰ ਉਮੀਦ ਹੈ 5-5, 4-4 ਮਹੀਨੇ ਇਹਨਾਂ ਨੂੰ ਬੱਤਰ ਆਉਣ ਤੇ ਲੱਗ ਜਾਣੇ ਆ, ਜਿੰਨਾ ਜਿੰਨਾ ਪਾਣੀ ਵਗ ਗਿਆ। ਇਹ ਭਲ ਬਣ ਗਈ ਆ, ਦਲਦਲ ਬਣ ਗਈ ਇੱਕ ਹਿਸਾਬ ਨਾਲ। ਇਹ ਬੱਤਰ ਆਉਣ ਤੋਂ ਬਾਅਦ ਮੁੜ ਕੇ ਜ਼ਮੀਨਾਂ ਪੱਧਰੀਆਂ ਕਰਨ ਦਾ ਦੌਰ ਚੱਲਣਾ। ਇਹਨਾਂ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਭਰਾਵਾਂ ਦੀ ਜ਼ਮੀਨ ਪੱਧਰ ਕਰਾਉਣ ਲਈ ਆਪਦੇ ਤੌਰ ਤੇ ਵੀ ਤੇ ਨਾਲ ਹੋਰ ਆਪਦੇ ਸਾਥੀਆਂ ਨੂੰ ਲੈ ਕੇ ਇਹਨਾਂ ਨੂੰ ਡੀਜ਼ਲ ਦੀ ਮਦਦ ਕਰਾਂ, ਕਿਉਂਕਿ ਕਿਸਾਨਾਂ ਕੋਲ ਕਿਸੇ ਕੋਲ ਨਿੱਕਾ ਟਰੈਕਟਰ ਹੁੰਦਾ, ਕਿਸੇ ਕੋਲ ਚਲੋ ਵੱਡਾ ਟਰੈਕਟਰ ਹੈਗੇ ਇਹਨਾਂ ਕੋਲ। ਇਹਨਾਂ ਨੂੰ ਮੇਨ ਲੋੜ ਪੈਣੀ ਹੈ ਡੀਜ਼ਲ ਦੀ, ਉਹ ਵੀ ਆਪਾਂ ਮਦਦ ਕਰਾਂਗੇ। ਕਿਉਂਕਿ ਹੁਣ ਤੇ ਚਲੋ ਇਹਨਾਂ ਨੂੰ ਲੋੜ ਆ ਮੇਨ ਰੋਟੀ ਦੀ, ਰਾਸ਼ਨ ਦੀ ਜਾਂ ਪਸ਼ੂਆਂ ਵਾਸਤੇ ਚਾਰੇ ਦੀ, ਉਹ ਲੋੜਾਂ ਸਾਰੀਆਂ ਪੂਰੀਆਂ ਕਰੀ ਜਾਂਦੇ। ਜੇ ਕਿਸੇ ਨੂੰ ਦਵਾਈ ਦਾਰੂ ਦੀ ਲੋੜ ਆ, ਦਵਾਈਆਂ ਦਾਰੂ ਵੀ ਦੇਂਦੇ ਆ। ਜੇ ਕਿਸੇ ਨੂੰ ਪੈਸੇ ਦੀ ਲੋੜ ਆ, ਉਹ ਵੀ ਆਪਾਂ ਫਾਈਨੈਂਸ਼ੀਅਲੀ ਤੌਰ ਤੇ ਵੀ ਮਦਦ ਕਰਦੇ ਪਏ। ਜਿੰਨੇ ਜੋਗੇ ਆ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਦੇ ਪਏ। ਸਰਕਾਰ ਪਾਸੋਂ ਵੀ ਸਾਰਾ ਕੁਝ ਆਉਂਦਾ ਪਿਆ। ਇਹ ਸਾਡੇ ਪਰਿਵਾਰ ਨੇ, ਇਹ ਬਿਪਤਾ ਇਹਨਾਂ ਤੇ ਨਹੀਂ ਇਕੱਲੀ ਪਈ, ਇਹ ਬਿਪਤਾ ਨਾਲ ਸਾਡੇ ਤੇ ਵੀ ਪਈ ਆ। ਯਾਰ, ਇਹੋ ਜਿਹੇ ਫਸਲਾਂ ਪੱਕਦੀਆਂ, ਇਹ ਐਸਸੀ ਪਰਿਵਾਰਾਂ ਨੇ ਇੱਥੇ ਮਜ਼ਦੂਰੀ ਕਰਨੀ ਸੀ, ਝੋਨੇ ਵੱਢਣੇ ਸੀ, ਗੰਨਾ ਕੱਟ ਕੇ ਮਿੱਲ 'ਚ ਜਾਣਾ ਸੀ, ਇਹਨਾਂ ਵੀ ਕਮਾਈ ਕਰਨੀ। ਇਹਦੇ ਨਾਲ ਸਾਰੇ ਪਰਿਵਾਰਾਂ ਨੂੰ ਹੀ ਘਾਟ ਪਈ ਆ। ਤੇ ਇਹ ਦਰਦ ਦੁੱਖ ਜਿਹੜਾ ਵਾ, ਇਹ ਸਾਨੂੰ ਪਤਾ ਵਾ ਵੀ ਕੀ ਬੀਤਦੀ ਪਈ ਉਹਨਾਂ ਦੇ ਦਿਲ ਤੇ, ਪਰ ਅਸੀਂ ਇਸ ਦੁੱਖ ਦਰਦ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ ਡਟ ਕੇ ਖੜੇ ਆ।
ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਐਮਐਲਏ ਮੋਗਾ ਔਰ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ। ਅਸੀਂ ਅੱਜ ਸਾਡੇ ਮਾਨਯੋਗ ਮੰਤਰੀ ਸਾਹਿਬ ਲਾਲਜੀਤ ਭੁੱਲਰ ਜੀ ਦੇ ਹਲਕੇ ਪੱਟੀ ਵਿਖੇ ਪਹੁੰਚੇ ਆ। ਮੇਰੇ ਨਾਲ ਸਾਡੀ ਸਾਰੀ ਮਹਿਲਾ ਵਿੰਗ, ਤਰਨ ਤਾਰਨ ਤੋਂ ਸਾਡੀ ਮਹਿਲਾ ਵਿੰਗ ਮੌਜੂਦ ਹੈ। ਜਿਸ ਤਰ੍ਹਾਂ ਸਾਡੇ ਪਹਿਲੇ ਦਿਨ ਤੋਂ ਹੀ ਮਹਿਲਾ ਵਿੰਗ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਕੈਂਪ ਲਗਾਏ ਹੋਏ ਆ। ਅੱਜ ਅਸੀਂ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਆਏ ਆ। ਇੱਥੇ ਰਾਸ਼ਨ ਦਾ ਜਿਹੜਾ ਹੈਗਾ ਸਾਡੇ ਵੱਲੋਂ ਆਪਣੀਆਂ ਭੈਣਾਂ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਔਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਾਰਟੀ ਦੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਪਾਰਟੀ ਦੇ ਸਾਰੇ ਚੇਅਰਮੈਨ ਸਾਹਿਬਾਨ, ਇੱਕ ਇੱਕ ਵਲੰਟੀਅਰ ਔਰ ਖਾਸ ਤੌਰ ਤੇ ਪਹਿਲੀ ਵਾਰ ਹੋਇਆ ਕਿ ਕੋਈ ਪਾਰਟੀ ਦੀ ਮਹਿਲਾ ਵਿੰਗ ਜਿਹੜੀ ਆਪਣੇ ਹਲਕਿਆਂ ਨੂੰ ਛੱਡ ਕੇ, ਆਪਣੇ ਜ਼ਿਲ੍ਹੇ ਨੂੰ ਛੱਡ ਕੇ, ਸਾਡੇ ਪੰਜਾਬੀ ਵੀਰਾਂ ਭੈਣਾਂ ਨੂੰ ਜ਼ਰੂਰਤ ਹੈ ਇਸ ਵਕਤ ਸਾਡਾ ਇੱਕ ਦੂਜੇ ਦੇ ਨਾਲ ਖੜਨ ਦੀ। ਔਰ ਅਸੀਂ ਸਾਰੇ ਪੰਜਾਬ ਦੀਆਂ ਧੀਆਂ ਆਪਣੇ ਪੰਜਾਬੀ ਵੀਰਾਂ ਭੈਣਾਂ ਦੇ ਨਾਲ ਖੜੇ ਹਾਂ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੋ ਵਾਪਰ ਗਿਆ, ਪਰ ਹੁਣ ਪਰਮਾਤਮਾ ਥੋੜਾ ਬਾਰਿਸ਼ ਨੂੰ ਜਿਹੜੀ ਠੱਲ ਪਾਵੇ ਤਾਂ ਕਿ ਥੋੜੀ ਜਿਹੀ ਰਾਹਤ ਮਿਲ ਸਕੇ ਸਾਨੂੰ।
Thank you.
ਤੁਸੀਂ ਅੱਜ ਪਹੁੰਚੇ, ਕੀ ਦੇਖ ਰਹੇ ਜੋ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਜੇ ਸਾਹਮਣੇ ਵੇਖੋਗੇ, ਤਕਰੀਬਨ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਔਰ ਇਸ ਤਹਿਤ ਹੀ ਅਸੀਂ ਅੱਜ ਭੁੱਲਰ ਸਾਹਿਬ ਦੇ ਪੱਟੀ ਹਲਕੇ ਦੇ ਵਿੱਚ ਆਏ ਹਾਂ, ਵਜ਼ੀਰ ਸਾਹਿਬ ਦੇ 'ਚ, ਔਰ ਜਿੱਥੇ ਵੀ ਇੱਥੇ ਲੋੜਵੰਦ, ਭਾਵੇਂ ਉਹ ਮਾਲ ਡੰਗਰ ਆ, ਭਾਵੇਂ ਉਹ ਲੋਕਲ ਲੈਵਲ ਨਾਲ ਲੋਕਾਂ ਦੀਆਂ ਸਮੱਸਿਆਵਾਂ, ਉਹ ਹੱਲ ਕਰਨ ਲਈ ਅੱਜ ਅਸੀਂ ਸਾਰੇ ਪਾਰਟੀ ਤਰਫੋਂ, ਆਮ ਆਦਮੀ ਪਾਰਟੀ ਤਰਫੋਂ ਅੱਜ ਇਹਨਾਂ ਦੀ ਰਹਿਨਮਾਈ ਥੱਲੇ ਇੱਥੇ ਆਏ ਆ ਔਰ ਲੋਕਾਂ ਦੀ ਸਮੱਸਿਆਵਾਂ ਸੁਣਨ ਆਏ ਆ ਔਰ ਉਹਦੇ ਅਕੋਰਡਿੰਗਲੀ ਅਸੀਂ ਇਹਦਾ ਹੱਲ ਜਿਹੜਾ ਆ ਉਹ ਨਾਲੋਂ ਨਾਲ ਕਰ ਰਹੇ ਆ। ਔਰ ਬਹੁਤ ਵੱਡਾ ਸਹਿਯੋਗ ਇਲਾਕੇ ਦਾ ਵੀ ਮਿਲ ਰਿਹਾ ਔਰ ਪੱਟੀ ਹਲਕੇ ਦਾ ਤੇ ਮਿਲ ਹੀ ਰਿਹਾ ਆ, ਉਹਦੇ ਨਾਲ ਨਾਲ ਤਰਨ ਤਾਰਨ ਹਲਕੇ ਵੱਲੋਂ ਵੀ ਅਸੀਂ ਇੱਥੇ ਪਹੁੰਚੇ ਆ ਔਰ ਅੱਜ ਵਜ਼ੀਰ ਸਾਹਿਬ ਨਾਲ ਸਲਾਹ ਕਰਕੇ ਜਿਹੜੀ ਜਿਹੜੀ ਚੀਜ਼ ਇੱਥੇ ਚਾਹੀਦੀ ਆ, ਉਹ ਅਸੀਂ ਇੱਥੇ ਮੁਹੱਈਆ ਕਰਾਵਾਂਗੇ।
ਨੇ ਜੀ। ਔਰ ਮੈਂ ਫਿਰ ਵੀ ਕਹੂੰਗੀ ਕਿ ਧੰਨ ਨੇ ਇਹ ਬਜ਼ੁਰਗ, ਧੰਨ ਨੇ ਸਾਡੀਆਂ ਮਾਵਾਂ ਜਿਹੜੀਆਂ ਬਾਹਰ ਟੈਂਟ ਲਗਾ ਕੇ ਬੈਠੀਆਂ ਨੇ। ਫਿਰ ਵੀ ਦੇਖੋ, ਇਹ ਆਪਣੇ ਘਰਾਂ ਵੱਲ ਦੇਖ ਰਹੇ ਹੈ, ਘਰਾਂ ਦੇ ਵਿੱਚ ਕੁਝ ਨਹੀਂ ਬਚਿਆ, ਬਟ ਫਿਰ ਵੀ ਕਿਉਂਕਿ ਸਾਡੀਆਂ ਸਾਡੀਆਂ ਫੀਲਿੰਗਸ ਆਪਣੇ ਘਰ ਦੇ ਨਾਲ ਜੁੜੀਆਂ ਹੁੰਦੀਆਂ ਨੇ, ਉਹ ਆਪਣੇ ਉੱਥੇ ਟੈਂਟ 'ਚੋਂ ਬੈਠ ਕੇ ਆਪਣੇ ਘਰਾਂ ਨੂੰ ਦੇਖ ਰਹੀਆਂ ਕਿ ਸਾਡੇ ਘਰੇ ਘਰ ਖੜੇ ਹੈ। ਘਰਾਂ ਦੇ ਵਿੱਚ 5 ਤੋਂ 6 ਫੁੱਟ ਜਿਹੜਾ ਪਾਣੀ ਇਹਨਾਂ ਦੇ ਭਰ ਚੁੱਕਿਆ, ਸਾਰਾ ਸਮਾਨ ਖਰਾਬ ਹੋ ਚੁੱਕਿਆ ਹੋਏਗਾ, ਕਿਉਂਕਿ ਬਹੁਤ ਦਿਨ ਹੋ ਗਏ, 10 ਦਿਨ ਤਾਂ ਇਹਨਾਂ ਨੂੰ ਬੈਠਿਆਂ ਨੂੰ ਹੋ ਗਏ ਬਾਹਰ। ਸੋ ਅੱਜ ਮੈਂ ਇਹੀ ਕਹੂੰਗੀ ਕਿ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਇੱਕ ਨੁਮਾਇੰਦਾ, ਸਾਡੇ ਸਾਰੇ ਮੰਤਰੀ ਸਾਹਿਬਾਨ, ਤੁਸੀਂ ਦੇਖ ਰਹੇ ਹੋ ਕਿ ਮੰਤਰੀ ਸਾਹਿਬ ਪਹਿਲੇ ਦਿਨ ਤੋਂ ਹੀ ਆਪਣੇ ਹਲਕੇ ਦੇ ਵਿੱਚ ਇਸ ਤਰ੍ਹਾਂ ਵਿਚਰ ਰਹੇ ਆ ਆਪਣੇ, ਕਿਉਂਕਿ ਇਹ ਜਿਹੜੇ ਸਾਡੇ ਪੂਰਾ ਪੰਜਾਬ ਜੀ ਸਾਡਾ ਪਰਿਵਾਰ ਬਣ ਜਾਂਦਾ ਔਰ ਐਮਐਲਏਜ਼ ਲਈ ਹਲਕੇ ਦੇ ਇੱਕ ਇੱਕ ਵੀਰ ਭੈਣ ਉਹਨਾਂ ਦੇ ਪਰਿਵਾਰਕ ਮੈਂਬਰ ਬਣ ਜਾਂਦੇ ਆ। ਸੋ ਕਿਸੇ ਨੂੰ ਵੀ ਕੋਈ ਦੁੱਖ ਪਹੁੰਚਦਾ ਤੇ ਸਾਨੂੰ ਬਹੁਤ ਦੁੱਖ ਹੁੰਦਾ। ਔਰ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਅਸੀਂ ਪਹਿਲੇ ਦਿਨ ਤੋਂ ਹੀ ਸਾਡੀ ਸਾਰੀ ਮਹਿਲਾ ਵਿੰਗ ਦੀ ਟੀਮ ਹਰ ਜ਼ਿਲ੍ਹੇ ਦੇ ਵਿੱਚ ਵਿਚਰ ਰਹੇ ਹਾਂ। ਅਸੀਂ ਰਾਸ਼ਨ ਵੰਡ ਰਹੇ ਹਾਂ, ਭੈਣਾਂ ਲਈ ਜ਼ਰੂਰੀ ਜਿਹੜੀ ਸਮੱਗਰੀ ਹੁੰਦੀ ਹੈ ਉਹ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਸਾਡਾ ਸਭ ਦਾ ਇਹੀ ਮਕਸਦ ਹੈ ਕਿ ਪੰਜਾਬ ਵਾਸੀਆਂ ਦੇ, ਆਪਣੇ ਭੈਣ ਭਰਾਵਾਂ ਦੇ ਇਸ ਔਖੇ ਟਾਈਮ ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ। ਵੱਧ ਤੋਂ ਵੱਧ ਅਸੀਂ ਮਦਦ ਕਰ ਰਹੇ ਹਾਂ ਔਰ ਪਰਮਾਤਮਾ ਇਸੇ ਤਰ੍ਹਾਂ ਬਲ ਬਖਸ਼ੇ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਆਪਣਿਆਂ ਨੂੰ ਬੇਨਤੀ ਕਰੂੰਗੀ ਕਿ ਅਸੀਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ, ਇਹਨਾਂ ਨੂੰ ਇਸ ਵਕਤ ਸਾਡੀ ਲੋੜ ਹੈ, ਅਸੀਂ ਸਭ ਦੇ ਨਾਲ ਇਹਨਾਂ ਦੇ ਨਾਲ ਆ ਕੇ ਖੜੀਏ ਔਰ ਵੱਧ ਤੋਂ ਵੱਧ ਇਹਨਾਂ ਭੈਣ ਭਰਾਵਾਂ ਦੀ ਮਦਦ ਕਰੀਏ। ਔਰ ਸਾਡੇ ਇਹ ਜਿਹੜੇ ਵੀਰ ਨੇ, ਇੰਨਾ ਨੁਕਸਾਨ ਹੋਣ ਦੇ ਬਾਅਦ ਵੀ ਜਿਹੜੇ ਇਹ ਪਰਮਾਤਮਾ ਦਾ ਸ਼ੁਕਰ ਕਰ ਰਹੇ ਆ, ਇਹ ਹਜੇ ਵੀ ਖੁਸ਼ ਨੇ ਦੇਖ ਕੇ ਕਿ ਵੀ ਚਲੋ ਜਾਨਾਂ ਬਚੀਆਂ ਹੋਈਆਂ ਨੇ। ਸੋ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਪਰਿਵਾਰਾਂ ਦੇ ਲਈ ਇਹ 5-5 ਮਰਲੇ ਦੇ ਪਲਾਟ ਜਿਹੜੇ ਹੈਗੇ ਆ, ਇਹਨਾਂ ਨੇ ਪੰਚਾਇਤੀ ਜ਼ਮੀਨਾਂ ਵਿੱਚੋਂ ਦੇਣ ਦਾ ਅੱਜ ਜਿਹੜਾ ਫੈਸਲਾ ਕੀਤਾ। ਸੋ ਇਹ ਪਹਿਲੇ ਦਿਨ ਤੋਂ ਇਹਨਾਂ ਨੂੰ ਦੇਖ ਰਹੇ ਹਾਂ ਮੰਤਰੀ ਸਾਹਿਬ ਨੂੰ ਕਿ ਇੱਕ ਇੱਕ ਪਰਿਵਾਰ ਦੇ ਕੋਲ ਆਪ ਪਹੁੰਚ ਰਹੇ ਨੇ ਔਰ ਰਾਤ ਤੱਕ ਖੜ੍ਹ ਕੇ ਜਿਹੜੇ ਬੰਨ ਜਿੱਥੇ ਲਗਾ ਰਹੇ ਆ, ਉੱਥੇ ਵੀ ਆਪਣੀ ਸੇਵਾ ਕਰ ਰਹੇ ਆ। ਸੋ ਅਸੀਂ ਸਾਰੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਮੈਮ, ਅੱਜ ਤੁਸੀਂ ਇੱਥੇ ਪੱਟੀ ਦੇ ਇਲਾਕਿਆਂ 'ਚ ਪਹੁੰਚੇ ਹੋ, ਤੁਸੀਂ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਵਿਚਰ ਰਹੇ ਹੋ, ਕੀ ਵਿਚਾਰ ਨੇ ਤੁਹਾਡੇ?
ਹਾਂਜੀ, ਬਹੁਤ ਦੁੱਖ ਦੀ ਘੜੀ 'ਚ ਅਸੀਂ ਇੱਥੇ ਖੜੇ ਹਾਂ ਇਹਨਾਂ ਦੇ ਨਾਲ। ਮੈਂ ਦਰਸ਼ਨ ਕੌਰ ਬਰਾੜ ਆਮ ਆਦਮੀ ਪਾਰਟੀ ਤੋਂ ਹਾਂ, ਹਲਕਾ ਕੋਆਰਡੀਨੇਟਰ ਹਾਂ
ਜੀ।
ਸਾਡੀ ਮਾਨ ਸਰਕਾਰ, ਸਾਡੇ ਐਮਐਲਏ ਪੰਜਾਬ ਪ੍ਰਧਾਨ ਅਮਨਦੀਪ ਕੌਰ ਅਰੋੜਾ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਸਾਰੇ ਮਤਲਬ ਉਹਨਾਂ ਨਾਲ ਜਿੱਥੇ ਵੀ ਸਾਡੀਆਂ ਡਿਊਟੀਆਂ ਲਾਉਂਦੇ ਆ, ਅਸੀਂ ਉਹਨਾਂ ਨਾਲ ਤਨਦੇਹੀ ਨਾਲ ਮਤਲਬ ਰਾਸ਼ਨ ਲੈ ਕੇ ਸਾਰਾ ਹਰ ਚੀਜ਼ ਵੱਲੋਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਲੋਕਾਂ ਦੇ ਨਾਲ ਖੜੇ ਹਾਂ। ਪਾਰਟੀਬਾਜ਼ੀ ਤੋਂ ਉੱਠ ਕੇ ਉੱਪਰ ਅਸੀਂ ਸੇਵਾ 'ਚ, ਦੁੱਖ 'ਚ ਇਹਨਾਂ ਦੇ ਨਾਲ ਖੜੇ ਹਾਂ।
ਜੀ, ਜੇਕਰ ਗੱਲ ਕਰੀਏ ਕਿ ਜਿਹੜੇ ਲੋਕ ਨੇ ਇਹਨਾਂ ਸਥਿਤੀਆਂ ਨਾਲ ਵਿਚਰ ਰਹੇ ਨੇ, ਉਹਨਾਂ ਲਈ ਸਰਕਾਰ ਆਉਣ ਵਾਲੇ ਟਾਈਮ 'ਚ ਕੀ ਕੁਝ ਪੁਖਤਾ ਪ੍ਰਬੰਧ ਕਰੇਗੀ?
ਹਾਂਜੀ, ਸਾਡੇ ਮਾਨ ਸਰਕਾਰ ਦਾ ਇਹੀ ਹੁਕਮ ਹੈ, ਕਹਿ ਰਹੇ ਸੀਗੇ, ਕਹਿੰਦੇ ਵੀ ਜਿਵੇਂ ਹੁਣ ਤਾਂ ਇਹਨਾਂ ਨੂੰ ਵੀ ਮਤਲਬ ਲੰਗਰ ਪ੍ਰਸ਼ਾਦਾ ਜੋ ਵੀ ਪਸ਼ੂਆਂ ਦਾ ਚਾਰਾ ਜ਼ਰੂਰਤ ਹੈ, ਉਹ ਸਾਡੀ ਪਾਰਟੀ ਵੱਲੋਂ, ਸਾਡੇ ਐਮਐਲਏ ਸਾਹਿਬ ਵੱਲੋਂ, ਸਾਰੇ ਮਤਲਬ ਜਿੰਨੇ ਵੀ ਲੀਡਰਸ਼ਿਪ ਹੈ ਉਹਨਾਂ ਵੱਲੋਂ ਆ ਰਿਹਾ। ਉਸ ਤੋਂ ਬਾਅਦ ਇਹਨਾਂ ਨੂੰ ਜੋ ਵੀ ਬੀਜ ਦੀ ਜ਼ਰੂਰਤ ਹੈ ਜਾਂ ਤੇਲ ਦੀ ਜ਼ਰੂਰਤ ਹੈ, ਸਾਡੀ ਪਾਰਟੀ ਨਾਲ ਖੜੀ ਹੈ।
ਜੀ, ਜੇਕਰ ਗੱਲ ਕਰੀਏ ਕਿ ਲੋਕ ਇਸ ਵਕਤ ਬਹੁਤ ਦੁੱਖ ਦੀ ਘੜੀ 'ਚ ਨੇ ਤੇ ਕਈ ਜੋ ਸੇਵਾਦਾਰ ਆਉਂਦੇ ਨੇ ਇਹਨਾਂ ਦੀ ਮਦਦ ਕਰਨ ਲਈ, ਉਹ ਇਹਨਾਂ ਤੱਕ ਲੋੜੀਂਦਾ ਸਮਾਨ ਪਹੁੰਚ ਨਹੀਂ ਰਿਹਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਇਹ ਨਹੀਂ ਚਾਹੀਦਾ, ਕਿਉਂਕਿ ਜਿਹੜੇ ਜ਼ਿਆਦਾ ਮੁਸੀਬਤ 'ਚ ਹੈ, ਘਰ ਡੁੱਬੇ ਹੈ, ਉੱਥੇ ਤੱਕ ਇਹਨਾਂ ਨੂੰ ਸਾਰਾ ਮਤਲਬ ਰਾਸ਼ਨ ਪਾਣੀ ਇਹਨਾਂ ਨੂੰ ਪਹੁੰਚਣਾ ਚਾਹੀਦਾ। ਸਾਡੀ ਮਾਨ ਸਰਕਾਰ ਦਾ ਵੀ ਇਹੀ ਹੈ ਵੀ ਬੇਨਤੀ, ਅੱਗੇ ਤੋਂ ਅੱਗੇ ਜਿਹੜੇ ਵੀ ਮਤਲਬ ਘਰ ਡੁੱਬੇ ਆ ਉੱਥੇ ਪਹੁੰਚ ਕੇ ਸਾਰਿਆਂ ਨੂੰ ਮਤਲਬ ਕੱਪੜਾ, ਜੋ ਦਵਾਈਆਂ, ਜੋ ਰਾਸ਼ਨ ਵੀ ਮੁਹੱਈਆ ਕਰਾਇਆ ਜਾਵੇ ਇਹਨਾਂ ਨੂੰ।
ਜੀ, ਅੱਜ ਤੁਸੀਂ ਇੱਥੇ ਕੀ ਸੇਵਾ ਨਿਭਾ ਰਹੇ ਹੋ?
ਇੱਥੇ ਜੀ ਸਾਡੇ ਮੋਗਾ ਤੋਂ ਅਮਨਦੀਪ ਕੌਰ ਅਰੋੜਾ ਜੀ, ਸਾਡੇ ਸਰਕਾਰ ਵੱਲੋਂ ਰਾਸ਼ਨ ਆਇਆ ਤੇ ਕੁਝ ਦਵਾਈਆਂ ਵੀ ਮੇਰਾ ਖਿਆਲ ਆਈਆਂ, ਮੈਨੂੰ ਪਤਾ ਨਹੀਂ, ਰਾਸ਼ਨ ਆਇਆਗਾ।
ਜੀ,
ਮਤਲਬ ਜਿਸ ਦਿਨ ਦੇ ਪਾਣੀ ਆਇਆ ਉਸ ਦਿਨ ਤੋਂ ਇਹਨਾਂ ਦੀ ਲੋਕਾਂ ਦੀ ਸੇਵਾ 'ਚ ਉਹ ਹਾਜ਼ਰ ਹੈ ਜੀ, ਅਸੀਂ ਵੀ ਉਹਨਾਂ ਦੇ ਨਾਲ ਹਾਂ ਜੀ।
ਜੀ, ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਅੱਜ ਬਿਪਤਾ ਦੀ ਘੜੀ ਤੁਹਾਡੇ ਤੇ ਆਣ ਬੜੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ, ਤੇ ਮਹਾਰਾਜ ਦੇ ਹੁਣ ਵਾਸਤੇ ਇਸ ਤਰ੍ਹਾਂ ਭੈਣ ਭਰਾ ਹੀ ਆਣ ਕੇ ਥੋੜ੍ਹੀ ਆਪਣੀ ਸਹਾਇਤਾ ਕਰਨ, ਸਾਡੀ ਮਤਲਬ ਦੁੱਖ ਦਰਦ ਸੁਣਨ। ਚਲੋ ਐਮਐਲਏ ਵੀ ਆਏ ਨੇ, ਸਾਰੇ ਕੋਈ ਆਏ ਨੇ ਤੇ ਸਾਰਿਆਂ ਨੂੰ ਸਾਡੀ ਹਮਦਰਦੀ ਸੁਣਨੀ ਚਾਹੀਦੀ ਹੈ। ਚਲੋ ਅਸੀਂ ਆਪਦੇ ਬੈਠੇ ਹਾਂ ਬਾਹਰ, ਘਰ ਡੁੱਬੇ ਹੋਏ ਨੇ ਸਾਡੇ, ਸਮਾਨ ਸਾਡੇ ਵਿੱਚ ਪਿਆ ਹੋਇਆ।
ਜੀ, ਤੁਸੀਂ ਸਮਾਨ ਤੁਹਾਡਾ ਘਰਾਂ ਦੇ ਵਿੱਚ ਹੀ ਛੱਡ ਕੇ ਆਏ ਹੋ?
ਇਹਨਾਂ ਮਿਹਰਬਾਨੀ। ਹਾਂਜੀ, ਘਰ ਵਿੱਚ ਨਿਕਲਿਆ ਨਹੀਂ ਨਾ ਗਿਆ, ਪਹਿਲਾਂ ਲੱਗਦਾ ਵੀ ਕਦੀ ਆ ਗਿਆ ਕਦੀ ਨਾ ਆ ਗਿਆ, ਇਸ ਤਰ੍ਹਾਂ ਹੀ ਘਰੇ ਬੈਠੇ ਰਹੇ ਪਹਿਲਾਂ, ਫਿਰ ਬਾਅਦ 'ਚ ਬੇੜੀ ਕਿਸ਼ਤੀ ਰਾਹੀਂ ਅਸੀਂ ਬਾਹਰ ਨਿਕਲੇ ਹਾਂ।
ਜਿਵੇਂ ਜੇ ਗੱਲ ਕਰੀਏ ਕਿ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਇਲਾਕੇ ਦੇ ਲੋਕਾਂ ਵੱਲੋਂ ਤੁਹਾਨੂੰ ਸੂਚਿਤ ਨਹੀਂ ਕੀਤਾ ਗਿਆ ਕਿ ਪਾਣੀ ਵੱਧ ਰਿਹਾ?
ਨਹੀਂ, ਇਹ ਨਹੀਂ ਗੱਲ ਸਾਨੂੰ ਕਹੀ ਗਈ। ਅਸੀਂ ਤਾਂ ਕਿਹਾ ਵੀ ਚਲੋ ਪਾਣੀ ਥੋੜ੍ਹਾ ਥੋੜ੍ਹਾ ਵੀ ਚੱਲ ਘੱਟ ਵਧੂਗਾ, ਪਰ ਬਾਅਦ 'ਚ ਉਸ ਤਰ੍ਹਾਂ ਬਾਅਦ ਸਾਨੂੰ ਕਹਿਣ ਆਏ, ਬਾਅਦ 'ਚ ਉਹਦਾ ਪਾਣੀ ਦੇ ਹਾਲਾਤ ਜ਼ਿਆਦਾ ਹੋ ਗਏ, ਫਿਰ ਅਸੀਂ ਆਣ ਕੇ ਬਾਹਰ ਬਹਿ ਗਏ। ਉਹਦੇ ਬਾਅਦ ਦੇ ਵਿੱਚ ਪਾਣੀ ਜ਼ਿਆਦਾ ਚੜ੍ਹ ਗਿਆ।
ਜੀ।
ਪਹਿਲਾਂ ਇੰਨਾ ਪਤਾ ਨਹੀਂ ਸੀਗਾ ਕਿ ਇੰਨਾ ਪਾਣੀ ਚੜ੍ਹ ਜਾਣਾ ਵਾ।
ਤੇ ਹੁਣ ਜੇ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਕਿ ਐਮਐਲਏ ਪਹੁੰਚੇ ਨੇ, ਉਹਨਾਂ ਵੱਲੋਂ ਤੁਹਾਨੂੰ ਕੀ ਸਹਾਇਤਾ ਦਿੱਤੀ ਜਾ ਰਹੀ ਹੈ?
ਉਹਨਾਂ ਵੱਲੋਂ ਬਹੁਤ ਵੀ ਚਲੋ ਆਟਾ, ਦਾਣਾ, ਸਭ ਕੁਛ, ਮਤਲਬ ਸੌਦਾ ਪੱਤਾ ਜੋ ਦਿੱਤਾ ਜਾ ਰਿਹਾ, ਵੰਡ ਵੀ ਦਿੱਤਾ ਜਾ ਰਿਹਾ, ਅਚਾਰ ਵੀ ਦਿੱਤਾ ਜਾ ਰਿਹਾ, ਸਭ ਕੁਛ ਸਹਾਇਤਾ ਦਿੱਤੀ ਜਾ ਰਹੀ ਹੈ।
ਜੀ। ਜੀ।
ਚਲ ਬਹੁਤ ਉਹਨਾਂ ਨੇ ਸਾਡੀ ਸੁਣੀ ਆ, ਇਸੇ ਤਰ੍ਹਾਂ ਚੜ੍ਹਦੀ ਕਲਾ ਉਹਨਾਂ ਦੀ ਰੱਖਣ ਮਹਾਰਾਜ, ਉਹਨਾਂ ਹਰ ਇੱਕ ਨੂੰ ਤਰੱਕੀ ਦੇਵੇ। ਜਿਹੜੇ ਭੈਣ ਭਰਾ ਉਸ ਤਰ੍ਹਾਂ ਵੀ ਆਉਂਦੇ, ਉਹਨਾਂ ਨੂੰ ਮਹਾਰਾਜ ਦੇਵੇ ਤਰੱਕੀ।
ਜੀ।
ਹਾਂਜੀ, ਸਾਡੀ ਸੁਣਨਗੇ ਤੇ ਅਸੀਂ ਵੀ ਮਹਾਰਾਜ ਦੇ ਅੱਗੇ ਅਰਦਾਸ ਕਰਾਂਗੇ, ਹਰ ਇੱਕ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਹਰ ਇੱਕ ਨੂੰ।
ਜੀ, ਬਹੁਤ ਬਹੁਤ ਧੰਨਵਾਦ।
4-4, 5-5, 5-5 ਫੁੱਟ ਪਾਣੀ ਵੜਿਆ ਘਰਾਂ 'ਚ ਤੇ ਬਾਹਰ ਜਿਹੜਾ ਜ਼ਮੀਨ 'ਚ ਆ, ਜ਼ਮੀਨ ਤੇ 10-10, 11-11 ਫੁੱਟ ਆ ਇੱਥੋਂ ਪਾਣੀ ਲਗਭਗ। ਜਿਹੜੀ ਉਹ ਅਗਲੀ ਬੈਗ ਤੇ ਅਸੀਂ ਗਏ, ਇੱਥੋਂ 2.5 ਕਿੱਲੇ 3 ਕਿੱਲੇ ਅੱਗੇ ਆ ਤੇ ਬੜੀ ਤਰਾਸਦੀ ਆ। ਵੇਖੋ, ਜਿਹਦਾ ਘਰ ਡੁੱਬਿਆ ਹੋਵੇ, ਘਰ ਵੀ ਛੱਡ ਕੇ ਬੰਦਾ ਸੜਕ ਤੇ ਤੰਬੂ ਲਾ ਕੇ ਬੈਠਾ ਹੋਵੇ, ਉਹ ਆਪਾਂ ਕਹਿ ਹੀ ਦਿੰਦੇ ਆ ਫਲਾਣਾ ਝੁੱਗੀ ਵਾਲਾ ਵੀ ਯਾਰ ਆਹ ਬੜੀ ਵੱਡੀ ਗੱਲ ਹੈ, ਨਿੱਕੀ ਜਿਹੀ ਗੱਲ ਨਹੀਂ ਗੀ। ਬੜਾ ਮਨ ਨੂੰ ਦੁੱਖ ਆਉਂਦਾ ਵੀ ਜਦੋਂ ਇਸ ਤਰ੍ਹਾਂ ਵੀ ਬਰਸਾਤ ਹੁੰਦੀ ਹੈ ਤੇ ਵਿਚਾਰੇ ਇਹਨਾਂ ਦੀਆਂ ਔਰਤਾਂ ਵੀ, ਤੁਸੀਂ ਜਾਂਦੇ ਆ, ਮਾਰ ਕੇ ਜਾਇਓ ਕੈਮਰਾ, ਉਹ ਵੀ ਵਿਚਾਰੀਆਂ ਉੱਥੇ ਹੀ ਤਰਪਾਲ ਥੱਲੇ ਹੀ ਬੈਠੀਆਂ ਤੇ ਉੱਥੇ ਹੀ ਇਹਨਾਂ ਦੇ ਬਿਸਤਰੇ ਪਏ ਆ। ਜਿਹੜੇ ਕੋਈ ਬਚੇ ਆ, ਬਾਕੀ ਤੇ ਭਿੱਜ ਭੁੱਜ ਗਏ ਆ, ਮੰਜੇ ਮੁੰਜੇ ਵੀ ਵਿਚਾਰੇ ਬੈੱਡ ਇਹਨਾਂ ਦੇ ਉਹ ਕੱਢੇ ਹੀ ਨਹੀਂ ਗਏ ਕਿਉਂਕਿ ਪਾਣੀ ਆ ਗਿਆ ਬਹੁਤ ਜ਼ਿਆਦਾ ਹੱਦੋਂ ਵੱਧ। ਤੇ ਵੇਖੋ, ਜਿਹੜੇ ਚਿੜੀਆਂ ਕਾਂ ਉਹ ਵੀ ਨਹੀਂ ਆਪਦਾ ਘਰ ਛੱਡਦੇ ਤੇ ਇਹਨਾਂ ਨੂੰ ਆਪਦੇ ਘਰ ਛੱਡ ਕੇ ਮਜਬੂਰ ਹੋ ਕੇ ਬੰਨ੍ਹ ਦੇ ਉੱਤੇ ਵਿਚਾਰੇ ਤੰਬੂ ਲਾ ਕੇ ਬੈਠੇ ਆ।
ਤੇ ਹੁਣ ਅੱਗੇ ਹੈਲਪ ਦੀ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਮਦਦ ਹੋ ਰਹੀ ਹੈ?
ਹੈਲਪ ਵੇਖੋ, ਜੋ ਵੀ ਇਹਨਾਂ ਪਰਿਵਾਰਾਂ ਨੂੰ ਲੋੜ ਹੋਊਗੀ, ਆਪਾਂ ਹਰ ਪਾਸਿਓਂ ਇਹਨਾਂ ਦੀ ਮਦਦ ਕਰਾਂਗੇ। ਫਾਈਨੈਂਸ਼ੀਅਲੀ ਵੀ ਪੈਸੇ ਨਾਲ ਵੀ ਮਦਦ ਕਰਾਂਗੇ, ਪਸ਼ੂਆਂ ਵਾਸਤੇ ਚਾਰਾ ਜਾਂ ਘਰ ਲਈ ਜੇ ਕੋਈ ਮਤਲਬ ਕਰਿਆਨੇ ਦਾ ਸੌਦਾ ਕੁਝ ਵੀ ਚਾਹੀਦਾ ਹੋਊਗਾ, ਸਾਡੇ ਪਰਿਵਾਰ ਨੇ, ਆਪਾਂ ਹਰ ਪਾਸਿਓਂ ਇਹਨਾਂ ਦੇ ਨਾਲ ਆ। ਬਾਕੀ ਸਰਕਾਰ ਪਾਸੋਂ ਜੋ ਮੁਆਵਜ਼ਾ ਆਉਣਾ, ਜੋ ਕੁਝ ਆਉਣਾ, ਉਹ ਸਾਰਾ ਕੁਝ ਇਹਨਾਂ ਪਰਿਵਾਰਾਂ ਦੇ ਖਾਤਿਆਂ 'ਚ ਹੀ ਆਊਗਾ। 1 ਰੁਪਈਆ ਵੀ ਜਿਹੜਾ ਵਾ ਉਹ ਬੰਦੇ ਦੇ ਖਾਤੇ ਨਹੀਂ ਪਊਗਾ ਜਿਹੜੇ ਬੰਦੇ ਦਾ ਨੁਕਸਾਨ ਨਹੀਂ ਹੋਇਆ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਖਾਤੇ 'ਚ ਹੀ ਪੈਸੇ ਪੈਣਗੇ। ਬਾਕੀ ਜ਼ਿਆਦਾ ਲੋੜ ਪੈਣੀ ਆ ਜਦੋਂ ਇਹ ਜ਼ਮੀਨਾਂ 'ਚੋਂ ਪਾਣੀ ਲੱਥਣੇ ਆ ਤੇ ਜ਼ਮੀਨਾਂ ਪੱਧਰ ਕਰਨ ਵੇਲੇ ਇਹਨਾਂ ਨੂੰ ਵੱਡੀ ਲੋੜ ਪੈਣੀ ਆ ਵੀ ਜ਼ਮੀਨਾਂ ਕਿਤੇੋਂ ਜਿੱਥੇ ਜ਼ਿਆਦਾ ਵਹਾਅ ਆ ਉੱਥੋਂ 10-10 ਫੁੱਟ ਪੁੱਟੀਆਂ ਗਈਆਂ ਤੇ ਜਿੱਥੇ ਘੱਟ ਆ ਉੱਥੇ ਰੇਤ ਪੈ ਜਾਣੀ ਆ, ਵੀ ਹਰ ਥਾਂ ਤੇ ਇਹਨਾਂ ਨੂੰ ਕਿਰਾਇਆ ਮਾਰ ਕੇ ਜ਼ਮੀਨ ਬਣਾਉਣੀ ਪੈਣੀ ਆ। ਉਦੋਂ ਵੀ ਆਪਾਂ ਇਹਨਾਂ ਦੀ ਮਦਦ ਕਰਾਂਗੇ।
ਮੰਤਰੀ ਸਾਹਿਬ, ਤੁਹਾਡੀ ਅੱਖਾਂ 'ਚੋਂ ਵੀ ਪਾਣੀ ਨਜ਼ਰ ਆ ਰਿਹਾ ਹੈ, ਇਮੋਸ਼ਨਲ ਥੋੜੇ ਤੁਸੀਂ ਵੀ ਭਾਵੁਕ ਨਜ਼ਰ ਆ ਰਹੇ ਹੋ, ਕਈ ਦਿਨਾਂ ਦੇ ਤੁਸੀਂ ਲੱਗੇ ਹੋ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਇਹਨਾਂ ਦੀ ਆਪਣੀ ਪੀੜਾ?
ਉਹ ਇਹਨਾਂ ਦੀ ਪੀੜ ਵੇਖੋ, ਜਿਹੜੀ ਗੱਲ ਹੈ ਜੋ ਇਹਨਾਂ ਨੂੰ ਪੀੜ ਆ ਉਹ ਆਪਾਂ ਤਾਂ ਨਹੀਂ ਦੱਸ ਸਕਦੇ, ਪਰ ਇਹਨਾਂ ਨੂੰ ਵੇਖ ਕੇ ਮਨ ਨੂੰ ਜ਼ਰੂਰ ਦੁੱਖ ਹੋਇਆ ਵੀ ਵਿਚਾਰੇ ਚੰਗੇ ਭਲੇ ਜੱਟ ਜ਼ਿਮੀਂਦਾਰ ਤੇ ਤੰਬੂ ਲਾ ਕੇ ਇੱਥੇ ਬੈਠੇ ਆ, ਵੀ ਨਿੱਕੀ ਜਿਹੀ ਗੱਲ ਨਹੀਂ, ਬੜੀ ਵੱਡੀ ਗੱਲ ਹੈ।
ਸਰ, ਕੀ ਹਾਲਾਤ ਕੀ ਆ ਅੱਗੇ ਆਉਣ ਵਾਲੇ ਟਾਈਮ 'ਚ ਪਾਣੀ ਦਾ?
ਹਾਲਾਤ ਚਲੋ ਮਹਾਰਾਜ ਕਿਰਪਾ ਕਰੂਗਾ, ਆਪਾਂ ਦੇ ਅਕਾਲ ਪੁਰਖ ਵਾਹਿਗੁਰੂ ਅੱਗੇ ਹੀ ਹੱਥ ਜੋੜ ਸਕਦੇ ਹਾਂ ਵੀ ਗਾਂਹ ਬਰਸਾਤ ਨਾ ਹੋਵੇ ਤੇ ਇਹ ਵਿਚਾਰੇ ਆਪਦੇ ਘਰਾਂ ਦੇ ਵਿੱਚ ਜਾਣ, ਇਹ ਮਾਹੌਲ ਜਿਹੜਾ ਅੱਗੇ ਵਾਂਗੂ ਹੋਵੇ ਤੇ ਇਹ ਆਪਦੇ ਘਰਾਂ 'ਚ ਜਾਣ, ਤੇ ਅਸੀਂ ਤੇ ਜਿੰਨੇ ਜੋਗੇ ਹੋਏ ਇਹਨਾਂ ਭਰਾਵਾਂ ਦੀ ਮਦਦ ਕਰਾਂਗੇ, ਆਪਦੇ ਵਿੱਤ ਤੋਂ ਵੱਧ ਮਦਦ ਕਰਾਂਗੇ ਇਹਨਾਂ ਭਰਾਵਾਂ ਦੀ।
ਕੇ ਜਾਵੇ। ਇਹ ਪਹਿਲਾ ਮੰਤਰੀ ਆ, ਤੁਹਾਨੂੰ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਹੁਣ ਇਹ ਦੂੰਗਾ ਕੁਛ ਆ ਹੀ ਨਹੀਂ ਸਕਦੇ ਵੀ ਇੰਨਾ ਧੰਨਵਾਦ ਕਰਕੇ ਹੁਣ ਕਿਸ ਤਰ੍ਹਾਂ ਕਰੀਏ। ਜੋ ਵੀ ਸਾਡਾ ਜੀ ਕਰਦਾ ਵੀ ਇਹ ਗੱਲ ਸਰੋਪਾ ਪਾਈਏ, ਹੁਣ ਸਾਡੇ ਕੋਲ ਹੈਗਾ ਨਹੀਂ, ਨਹੀਂ ਅਸੀਂ ਸਰੋਪੇ ਪਾ ਕੇ ਧੰਨਵਾਦ ਕਰਦੇ ਇਹਦਾ।
ਹਾਂਜੀ।
ਬਿਲਕੁਲ।
ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ
ਕਿਸ ਤਰ੍ਹਾਂ
ਹਾਂਜੀ।
ਗਿਆ।
ਤੁਸੀਂ ਕੀ ਹਾਲਾਤ ਨੇ ਅੱਜ ਜਿਹੜੇ ਨੇ ਤੁਹਾਨੂੰ
ਹਾਂ ਹਾਂ
ਜੀ ਆਇਆਂ ਨੂੰ, ਸਦਕੇ ਆਇਆਂ ਨੂੰ।
ਘਰੋਂ ਲੈ ਕੇ ਤੁਸੀਂ ਘਰ ਵੀ ਦਿਖਾਇਆ ਆਪਣਾ, ਕਿਸ ਤਰ੍ਹਾਂ?
ਹਾਂਜੀ, ਹਾਲਾਤ ਤੇ ਅਸੀਂ ਕਹਿੰਦੇ ਮੰਤਰੀ ਸਾਹਿਬ ਦਾ ਜੀ ਆਇਆਂ ਨੂੰ। ਇੰਨੇ ਮੰਤਰੀ ਰਹੇ, ਸਾਡੇ ਘਰ ਦੇ ਕੋਈ ਦਰਸ਼ਨ ਨਹੀਂ ਦੇ, ਇੱਥੋਂ ਗੱਡੀਆਂ ਭਜਾ ਕੇ ਤੇ ਨਿਕਲ ਜਾਣਾ ਭਾਵੇਂ ਤੰਬੂ ਲੱਗੇ ਆ। ਇਹਨਾਂ ਸਾਨੂੰ ਅੱਗੇ ਵੀ ਆਏ, ਸਾਰ ਲਈ ਆ ਸਾਡੀ, ਅੱਜ ਵੀ ਆਏ ਆ, ਬਹੁਤ ਧੰਨਵਾਦ ਇਹਦਾ। ਜਾ ਕੇ ਵੇਖੇ ਆ, ਕਮਰੇ ਥੱਲੇ ਡਿੱਗਣ ਵਾਲੇ ਹੋਏ ਆ ਤੇ ਉਹਨਾਂ ਥੱਲੇ ਰਹਿਣਾ, ਬੱਚੇ ਵੀ ਕੀ ਕਰਨੇ, ਬੱਚੇ ਪੜ੍ਹਾਈ ਆਵੇ, ਪੋਤਰਾ ਮੇਰਾ ਵਿਚਾਰਾ ਕਿਧਰੇ ਕਿਧਰੇ ਫਿਰਦੇ।
ਕੁੜੇ ਸੱਪ ਪੰਡਾਂ ਤੁਰੇ ਫਿਰਦੇ ਆ।
ਸਾਡੇ ਨਾਲ ਐਮਐਲਏ ਮੋਗਾ ਅਮਨਦੀਪ ਅਰੋੜਾ ਜੀ ਜੁੜ ਚੁੱਕੇ ਨੇ, ਆਓ ਆਪਾਂ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਭੈਣ ਜੀ।
ਮੈਮ, ਤੁਸੀਂ ਅੱਜ ਲੋਕਾਂ ਦੇ ਨਾਲ ਵਿਚਰ ਰਹੇ ਹੋ, ਲੋਕਾਂ ਦੀਆਂ ਮੁਸੀਬਤਾਂ 'ਚ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ, ਕੀ ਲੱਗਦਾ ਹੈ ਤੁਹਾਨੂੰ ਕਿ ਹਰ ਇੱਕ ਬੰਦੇ ਨੂੰ ਇਸ ਆਫਤ ਦੇ ਟਾਈਮ ਤੇ ਖੜਨਾ ਚਾਹੀਦਾ ਹੈ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਕਿ ਪਹਿਲੇ ਦਿਨ ਤੋਂ ਹੀ ਅੱਜ ਸਾਡਾ ਲਗਾਤਾਰ ਚੌਥਾ ਪੰਜਵਾਂ ਦਿਨ ਹੈ, ਅਸੀਂ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਹਾਂ। ਸਾਡੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਪ੍ਰਧਾਨ ਹੋਣ ਦੇ ਨਾਤੇ ਸਾਡੇ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਇੱਕ ਇੱਕ ਵਲੰਟੀਅਰ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ, ਕਿਉਂਕਿ ਸਾਡਾ ਇਹ ਫਰਜ਼ ਬਣਦਾ ਔਰ ਅੱਜ ਅਸੀਂ ਹਲਕਾ ਪੱਟੀ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਲਾਲਜੀਤ ਭੁੱਲਰ ਜੀ ਦੇ ਹਲਕੇ ਦੇ ਪਿੰਡ 'ਚ ਖੜ੍ਹੇ ਹਾਂ।
ਜੀ।
ਇੱਥੇ ਮੇਰੇ ਨਾਲ ਸਾਡੀਆਂ ਸਾਰੀਆਂ ਵਿਮਨ ਵਿੰਗ ਦੀਆਂ ਮੇਰੀਆਂ ਭੈਣਾਂ ਆਈਆਂ ਹੋਈਆਂ ਨੇ। ਇਸ ਹਲਕੇ ਤੋਂ ਸਾਡੇ ਹਲਕਾ ਕੋਆਰਡੀਨੇਟਰ, ਮੇਰੇ ਨਾਲ ਮੋਗੇ ਤੋਂ ਹਲਕਾ ਕੋਆਰਡੀਨੇਟਰ, ਸਾਡੀਆਂ ਸਾਰੀਆਂ ਭੈਣਾਂ ਹਰ ਜ਼ਿਲ੍ਹੇ ਦੇ ਵਿੱਚ ਸਾਡੀ ਵਿਮਨ ਵਿੰਗ ਵੱਲੋਂ ਜਿਹੜੇ ਹੈਗੇ ਆ ਭੈਣਾਂ ਦੀ ਮਦਦ ਕਰਨ ਲਈ ਅਸੀਂ ਪਹੁੰਚ ਰਹੇ ਹਾਂ। ਔਰ ਸਾਨੂੰ ਇਹ ਹੈ ਕਿ ਇੱਕ ਇੱਕ ਪਿੰਡ ਤੱਕ ਅਸੀਂ ਭੈਣਾਂ ਤੱਕ ਪਹੁੰਚ ਕਰੀਏ। ਇਹ ਜਿਹੜੀਆਂ ਤਿੰਨ ਭੈਣਾਂ ਮੇਰੀ ਖੜੀਆਂ ਨੇ ਆ ਸਾਹਮਣੇ, ਜਿਹੜੇ ਤੁਸੀਂ ਘਰ ਦੇਖਦੇ ਹੋ, ਇਹਨਾਂ ਦੇ ਘਰ ਆ ਜਿਹੜੇ ਬਿਲਕੁਲ ਪਾਣੀ ਦੇ ਵਿੱਚ, ਤਕਰੀਬਨ 10-10 ਫੁੱਟ ਇੱਥੇ ਪਾਣੀ ਹੋਇਆ ਹੋਇਆ, ਸਾਰਾ ਇਹਨਾਂ ਦਾ ਸਮਾਨ ਖਰਾਬ ਹੋ ਚੁੱਕਿਆ। ਔਰ ਵੀ ਬਜ਼ੁਰਗ ਸਾਡੇ ਬੀਜੀ ਥੋੜ੍ਹੇ ਭਾਵੁਕ ਹੋ ਗਏ ਸੀਗੇ। ਔਰ ਮੈਂ ਇਹੀ ਕਹੂੰਗੀ ਕਿ ਅਸੀਂ ਪੰਜਾਬੀ ਹਾਂ ਅਤੇ ਸਾਡੀ ਖੂਨ ਦੇ ਵਿੱਚ ਹੀ ਸੇਵਾ ਕਰਨਾ ਲਿਖਿਆ ਹੋਇਆ ਪਰਮਾਤਮਾ ਨੇ। ਔਰ ਮੈਂ ਆਪਣੀਆਂ ਬੀਬੀਆਂ ਨੂੰ ਔਰ ਭੈਣਾਂ ਨੂੰ ਇਹੀ ਕਹੂੰਗੀ ਕਿ ਇਸ ਵਕਤ ਸਾਨੂੰ ਸਾਰੇ ਪੰਜਾਬੀਆਂ ਨੂੰ ਆਪਣੇ ਇਹਨਾਂ ਭੈਣ ਭਰਾਵਾਂ ਦੇ ਨਾਲ ਖੜਨਾ ਚਾਹੀਦਾ ਔਰ ਪਰਮਾਤਮਾ ਨੇ ਜਿੰਨੀ ਸੇਵਾ ਲਿਖੀ ਹੈ ਔਰ ਪਰਮਾਤਮਾ ਹੋਰ ਸੇਵਾ ਕਰਨ ਦਾ ਬਲ ਬਖਸ਼ੇ ਸਾਨੂੰ ਔਰ ਵੱਧ ਤੋਂ ਵੱਧ ਸੇਵਾ ਕਰਾਂਗੇ। ਔਰ ਇਹਨਾਂ ਭੈਣਾਂ ਨੂੰ ਵੀ ਮੈਂ ਇਹੀ ਕਹੂੰਗੀ ਕਿ ਹੌਸਲਾ ਰੱਖੋ, ਸਾਰਾ ਪੰਜਾਬ, ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਸਾਡੇ ਇੱਕ ਇੱਕ ਪਾਰਟੀ ਦਾ ਵਲੰਟੀਅਰ ਤੁਹਾਡੇ ਨਾਲ ਖੜਾ ਔਰ ਹਮੇਸ਼ਾ ਤੁਹਾਡੇ ਨਾਲ ਖੜੇ ਰਵਾਂਗੇ ਔਰ ਸਰਕਾਰ ਵੱਲੋਂ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਇਹਨਾਂ ਪਰਿਵਾਰਾਂ ਨੂੰ ਦਵਾਇਆ ਜਾਊਗਾ, ਇਹ ਮੈਂ ਵਿਸ਼ਵਾਸ ਦਿਵਾਉਂਦੀ ਹਾਂ। ਔਰ ਇਸੇ ਤਰ੍ਹਾਂ ਔਰ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਕਿ ਹੁਣ ਜਿਹੜੀ ਬਾਰਿਸ਼ ਹੋ ਰਹੀ ਹੈ ਇਸ 'ਤੇ ਥੋੜ੍ਹਾ ਜਿਹਾ ਪਰਮਾਤਮਾ ਠੱਲ ਪਾਵੇ ਔਰ ਤਾਂ ਜੋ ਥੋੜ੍ਹੀ ਜਿਹੀ ਰਾਹਤ ਸਾਨੂੰ ਮਿਲੇ। ਤੇ ਇਹੀ ਕਹੂੰਗੀ ਬਸ, ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ, ਭੈਣਾਂ ਦਾ ਜਿਹੜੇ ਸਾਥ ਦੇ ਰਹੇ ਆ ਔਰ ਲਗਾਤਾਰ ਤੁਹਾਡੀ ਸਭ ਦੀਆਂ ਦੁਆਵਾਂ ਸਦਕੇ ਹੀ ਸੇਵਾ ਕਰ ਰਹੇ ਹਾਂ ਔਰ ਪਰਮਾਤਮਾ ਇਸੇ ਤਰ੍ਹਾਂ ਸੇਵਾ ਕਰਵਾਉਂਦੇ ਰਹੇ ਆਪਣੀਆਂ ਪੰਜਾਬੀਆਂ ਦੀ, ਆਪਣੇ ਦੇਸ਼ ਵਾਸੀਆਂ ਦੀ।
ਉਹਨਾਂ ਲੋਕਾਂ, ਜਿਵੇਂ ਤੁਸੀਂ ਤਾਂ ਅੱਜ ਘਰ ਘਰ ਦੇ ਨਾਲ ਜਾ ਕੇ ਗੱਲਬਾਤ ਕਰ ਰਹੇ ਹੋ, ਪਰ ਜੇ ਗੱਲ ਕਰੀਏ ਕਿ ਕਈ ਲੋਕ ਆਪਣੀਆਂ ਕਿਸੇ ਮੋੜਾਂ ਤੇ ਹੀ ਸਮਾਨ ਸੁੱਟ ਕੇ ਚਲੇ ਜਾਂਦੇ ਆ, ਪਰ ਆਉਂਦੇ ਉਹ ਸੇਵਾ ਭਾਵਨਾ ਨਾਲ ਹੀ ਹੈ। ਜੇ ਅਸੀਂ ਗੱਲ ਕਰੀਏ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਜਿਸ ਵੀ ਇਲਾਕੇ 'ਚ ਜਾ ਰਹੇ ਹੋ ਨਾ, ਉੱਥੋਂ ਪੁੱਛ ਲਓਗੇ ਉਹਨਾਂ ਦੀ ਰਿਕੁਆਇਰਮੈਂਟ ਕੀ ਹੈ, ਕਿਉਂਕਿ ਪਿੱਛੇ ਸਮਾਨ ਸੁੱਟਣ ਨਾਲ ਕਈਆਂ ਨੂੰ ਬਹੁਤ ਜ਼ਿਆਦਾ ਮਿਲ ਰਿਹਾ ਔਰ ਕਈਆਂ ਨੂੰ ਕੁਝ ਮਿਲ ਹੀ ਨਹੀਂ ਪਾ ਰਿਹਾ ਹੈਗਾ।
ਤੁਸੀਂ ਦੇਖਿਆ ਹੀ ਕਿ ਅੱਜ ਅਸੀਂ ਪੱਟੀ ਦੇ ਪਿੰਡਾਂ ਵੱਲ ਨੂੰ ਆਏ ਸੀ। ਐਮਐਲਏ ਅਮਨਦੀਪ ਅਰੋੜਾ ਵੀ ਸਾਡੇ ਨਾਲ ਮੋਗਾ ਤੋਂ ਪਹੁੰਚੇ ਨੇ। ਉਹਨਾਂ ਨੇ ਪਰਿਵਾਰਾਂ ਨਾਲ ਗੱਲਬਾਤ ਵੀ ਕੀਤੀ ਹੈ, ਜਾਇਜ਼ਾ ਕੀਤਾ ਹੈ ਤੇ ਇੱਥੇ ਉਹਨਾਂ ਨੇ ਡੰਗਰਾਂ ਵਾਸਤੇ ਵੀ ਉਹ ਚਾਰਾ ਲੈ ਕੇ ਆਏ ਨੇ, ਬਾਕੀ ਪਰਿਵਾਰਾਂ ਵਾਸਤੇ ਉਹਨਾਂ ਨੇ ਰਾਸ਼ਨ ਪੱਤਾ ਵੀ ਦਿੱਤਾ ਹੈ ਤੇ ਤੁਸੀਂ ਦੇਖਿਆ ਹੀ ਹੈ ਕਿ ਕਿਵੇਂ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ ਹੈ। ਬਾਕੀ ਤੁਸੀਂ ਪਾਣੀ ਦਾ ਪੱਧਰ ਹੈ ਜੋ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਤਕਰੀਬਨ 10-15 ਫੁੱਟ ਪਾਣੀ ਹੈ ਜੋ ਚੜਿਆ ਹੋਇਆ ਹੈ ਉਹ, ਤੇ ਇੱਥੇ ਲੋਕਾਂ ਦੇ ਘਰ ਨੇ। ਮੈਂ ਮੇਰੇ ਕੈਮਰਾਮੈਨ ਤਰਸੇਮ ਨੂੰ ਦਰਖਾਸਤ ਕਰਾਂਗੀ ਕਿ ਉਹ ਤੁਹਾਨੂੰ ਇਹ ਤਸਵੀਰਾਂ ਨੇ ਜੋ ਸਾਂਝੀਆਂ ਕਰਨ ਕਿ ਜੋ ਪਾਣੀ ਦਾ ਪੱਧਰ ਹੈ, ਤੁਸੀਂ ਦੇਖ ਸਕਦੇ ਹੋ ਕਿ ਉਹ ਘਰ ਨੇ ਜੋ ਡੁੱਬੇ ਹੋਏ ਨੇ ਤੇ ਲੋਕ ਨੇ ਉਹ ਸੜਕਾਂ ਤੇ ਨਿਕਲ ਕੇ ਬੈਠੇ ਨੇ। ਕਈਆਂ ਨੇ ਟਰੈਕਟਰ ਟਰਾਲੀਆਂ 'ਚ ਆਪਦਾ ਸਮਾਨ ਲੱਦਿਆ ਹੋਇਆ ਹੈ। ਇਹ ਜੋ ਆਫਤ ਆਈ ਹੈ ਇਹ ਪੰਜਾਬ ਤੇ ਕੋਈ ਪਹਿਲੀ ਵਾਰ ਨਹੀਂ ਆਈ, ਤਕਰੀਬਨ 4 ਤੋਂ 5 ਵਾਰ ਇਹ ਹੜ੍ਹ ਆ ਚੁੱਕੇ ਨੇ ਤੇ ਪੰਜਾਬ ਨੇ ਹਰ ਵਾਰ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਦੇ ਭਾਈਚਾਰੇ ਦੀ ਮਦਦ ਕੀਤੀ ਹੈ। ਇਸ ਵਾਰ ਵੀ ਪੰਜਾਬ ਨਾਲ ਅਕਸਰ ਹੀ ਕੋਈ ਨਹੀਂ ਖੜਦਾ, ਪੰਜਾਬ ਹਰ ਇੱਕ ਬੰਦੇ ਨਾਲ ਖੜਦਾ ਹੈ, ਚਾਹੇ ਉਹ ਕੋਈ ਹਿੰਦੂ ਧਰਮ ਹੈ, ਕੋਈ ਵੀ ਧਰਮ ਹੈ, ਪੰਜਾਬ ਹਰ ਇੱਕ ਨਾਲ ਖੜਦਾ ਹੈ। ਪਰ ਅੱਜ ਪੰਜਾਬ ਕੱਲਾ, ਉਹ ਕੱਲਾ ਹੋ ਕੇ ਵੀ ਕੱਲਾ ਨਹੀਂ ਹੈ, ਉਹ ਇੱਕ ਦੂਸਰੇ ਦੀ ਮਦਦ ਕਰ ਰਹੇ ਨੇ। ਇਸੇ ਤਰ੍ਹਾਂ ਦੇ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਦੇਖਦੇ ਰਹੋ ਸਾਡਾ ਚੈਨਲ Punjabi Link Media. ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ। ਧੰਨਵਾਦ।